ਜਦੋਂ ਤੇਰਾਂ ਪੋਹ ਵਾਲੇ ਦਿਨ ਮਾਤਾ ਗੁਜਰ ਕੌਰ ਜੀ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਤੋਂ ਤੋਰਦੇ ਨੇ ਤਾਂ ਛੋਟੇ ਛੋਟੇ ਲਾਲ, ਵੱਡੇ ਵੱਡੇ ਜਿਗਰੇ ਮਾਤਾ ਗੁਜਰ ਕੌਰ ਜੀ ਨੂੰ ਕਿਵੇਂ ਦਿਲਾਸਾ ਦੇ ਰਹੇ ਨੇ। ਹੋ ਰੱਜ ਰੱਜ ਪੋਤਿਆਂ ਨੂੰ ਕਰ ਲੈ ਪਿਆਰ ਮਾਂ, ਹੋ ਕਲਗੀ ਸਜਾ ਦੇ ਸਿਰ ਬੰਨ ਦਸਤਾਰ ਮਾਂ, ਚੜ੍ਹਦੀ ਕਲਾ ਦੇ ਨਾਲ ਤੋਰ ਕੇ ਮੁਖ ਚੋਂ ਜੈਕਾਰੇ ਅੱਜ ਛੱਡ ਦੇ, ਆਖਰੀ ਦੀ ਵਾਰ ਮੈਂ ਤੋਰ ਕੇ ਆਉਣ ਦੀ ਉਡੀਕ ਦਿਲੋਂ ਕੱਢ ਦੇ, ਆਖਰੀ ਦੀ ਵਾਰ ਮੈਂ ਤੋਰ ਕੇ ਆਉਣ ਦੀ ਉਡੀਕ ਦਿਲੋਂ ਕੱਢ ਦੇ। ਹੋ ਕਦੇ ਕਿਤੇ ਮਿਲੇ ਅੱਜ ਅਜੀਤ ਤੇ ਜੁਝਾਰ ਮਾਂ, ਜ਼ੋਰਾਵਰ ਸਮਝ ਕੇ ਕਰ ਲਈ ਪਿਆਰ ਮਾਂ, ਫਤਿਹ ਸਿੰਘ ਸਮਝ ਜੁਝਾਰ ਨੂੰ ਸਾਨੂੰ ਗਲੇ ਲਾਉਣਾ ਦਿਲੋਂ ਕੱਢ ਕੇ, ਆਖਰੀ ਦੀ ਵਾਰ ਮੈਂ ਤੋਰ ਦੇ, ਆਉਣ ਦੀ ਉਡੀਕ ਦਿਲੋਂ ਕੱਢ ਕੇ। ਆਣ ਕੇ ਜੇ ਸਾਡੇ ਬਾਰੇ ਪਿਤਾ ਜੀ ਨੇ ਪੁੱਛਿਆ, ਆਖ ਦਿਓ ਫਤਿਹ ਸਿੰਘ ਨਾਲ ਤੁਹਾਡੇ ਰੁੱਸਿਆ। ਉਹ ਕਾਹਤੋਂ ਜੀਤ ਤੇ ਕਾਹਤੋਂ ਜੀਤ ਤੇ ਜੁਝਾਰ ਨਾਲ ਲੈ ਗਏ ਸਾਨੂੰ, ਸਰਸਾ ਕਿਨਾਰੇ ਕੱਲੇ ਛੱਡ ਕੇ, ਆਖਰੀ ਦੀ ਵਾਰ ਮੈਂ ਤੋਰ ਦੇ, ਆਉਣ ਦੀ ਉਡੀਕ ਦਿਲੋਂ ਕੱਢ ਕੇ। ਹੋਇਆ ਕੀ ਜੇ ਕੰਧਾਂ 'ਚ ਸ਼ਹੀਦ ਹੋ ਜਾਵਾਂਗੇ, ਗੋਦ ਤੇਰੀ ਛੱਡ ਗੋਦ ਦਾਦੇ ਦੀ ਚ ਜਾਵਾਂਗੇ। ਹੋਇਆ ਕੀ ਜੇ ਕੰਧਾਂ 'ਚ ਸ਼ਹੀਦ ਹੋ ਜਾਵਾਂਗੇ, ਗੋਦ ਤੇਰੀ ਛੱਡ ਗੋਦ ਦਾਦੇ ਦੀ ਚ ਜਾਵਾਂਗੇ। ਤੂੰ ਵੀ ਛੇਤੀ ਤੂੰ ਵੀ ਛੇਤੀ ਛੇਤੀ ਆਵੀਂ ਦਾਦੀ ਏ, ਠੰਡੜਾ ਬੁਰਜ ਸੁੰਨਾ ਛੱਡ ਕੇ, ਆਖਰੀ ਦੀਵਾਰ ਮੈਂ ਤੋੜ ਕੇ, ਆਉਣ ਦੀ ਉਡੀਕ ਦਿਲੋਂ ਕੱਢ ਦੇ। ਆਖਰੀ ਦੀਵਾਰ ਮੈਂ ਤੋੜ ਕੇ, ਆਉਣ ਦੀ ਉਡੀਕ ਦਿਲੋਂ ਕੱਢ ਦੇ।